ਪੰਜਾਬ ਸਰਕਾਰ ਵੱਲੋਂ ਨਵੇਂ ਸਾਲ ਤੇ ਲੋਕ ਆਵਾਜ਼ ਟੀਵੀ, ਮਾਨਿਕ ਗੋਇਲ, ਮਿੰਟੂ ਗੁਰਸਰੀਆ ਤੇ ਸੱਤ ਹੋਰ ਜਣਿਆਂ ਨੂੰ ਇੱਕ ਤੋਹਫਾ ਦਿੱਤਾ ਗਿਆ। ਉਹ ਤੋਹਫਾ ਦਿੱਤਾ ਗਿਆ ਐਫ ਆਈ ਆਰ ਦਰਜ ਕਰਕੇ, ਪਰਚਾ ਦਰਜ ਕੀਤਾ ਗਿਆ ਸਾਡੇ ਉੱਪਰ, ਮਾਨ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਉੱਪਰ ਤੇ ਸੀਨੀਅਰ ਪੱਤਰਕਾਰ ਮਿੰਟੂ ਗੁਰੂਸਰੀਆ ਉੱਪਰ। ਪਰਚਾ ਕਾਹਦਾ ਦਰਜ ਕੀਤਾ ਗਿਆ ਕਿ ਪਿਛਲੇ ਦਿਨੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਵਿਦੇਸ਼ੀ ਦੌਰੇ ਤੇ ਸੀ ਤਾਂ ਉਸ ਸਮੇਂ ਉਹਨਾਂ ਦੇ ਜਹਾਜ਼ ਬਾਰੇ ਜਾਣਕਾਰੀ ਮਾਨਿਕ ਗੋਇਲ ਨੇ ਜਨਤਕ ਕੀਤੀ ਸੀ ਕਿ ਮੁੱਖ ਮੰਤਰੀ ਵਿਦੇਸ਼ ਨੇ, ਉਹਨਾਂ ਦਾ ਹੈਲੀਕਾਪਟਰ ਉੱਡ ਰਿਹਾ, ਕੌਣ ਉਡਾ ਰਿਹਾ। ਉਹਨਾਂ ਨੇ ਇੱਕ ਤਰੀਕ ਬਕਾਇਦਾ ਇੱਕ ਤਰੀਕ ਦਾ ਸਾਰਾ ਡਾਟਾ ਪਾਇਆ ਸੀ ਕਿ ਇਸ ਦਿਨ ਹੈਲੀਕਾਪਟਰ ਉੱਡ ਰਿਹਾ ਤੇ ਕੌਣ ਉਡਾ ਰਿਹਾ, ਜਦ ਕਿ ਮੁੱਖ ਮੰਤਰੀ ਇੱਥੇ ਨਹੀਂ ਹੈ। ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਸਰਕਾਰ ਆਰਟੀਆਈ ਰਾਹੀਂ ਜਾਣਕਾਰੀ ਨਹੀਂ ਦਿੰਦੀ ਕਿ ਪੰਜਾਬ ਸਰਕਾਰ ਹੈਲੀਕਾਪਟਰ ਕਿੰਨਾ ਹੁਣ ਤੱਕ ਉਡਾਇਆ, ਕਿੰਨਾ ਖਰਚਾ ਹੋਇਆ ਤੇ ਨਾਲ ਹੀ ਜਿਹੜੇ ਪ੍ਰਾਈਵੇਟ ਜੈਟ ਜਿਹੜੇ ਲਏ ਆ ਅਰਵਿੰਦ ਕੇਜਰੀਵਾਲ ਲਈ, ਹੋਰਾਂ ਲਈ, ਦੇਸ਼ ਭਰ ਦੇ ਵਿੱਚ ਜਾਣ ਲਈ, ਉਹਦੇ ਤੇ ਕਿੰਨਾ ਖਰਚਾ ਹੋਇਆ। ਅਸੀਂ ਆਰਟੀਆਈ ਮੰਗਦੇ ਹਾਂ, ਉਹਦੀ ਜਾਣਕਾਰੀ ਨਹੀਂ ਦਿੰਦੀ, ਜਿਹਦੇ ਕਰਕੇ ਸਾਨੂੰ ਇਹ ਵੀ ਸ਼ੱਕ ਹੈ ਕਿ ਜਿਹੜਾ ਇਹ ਜਹਾਜ਼ ਹੈ ਇਹ ਕੌਣ ਉਡਾ ਰਿਹਾ। ਇਸ ਤੇ ਅਸੀਂ ਵੀ ਖਬਰ ਕੀਤੀ, ਮਾਨਿਕ ਗੋਇਲ ਨਾਲ ਗੱਲਬਾਤ ਕਰਕੇ ਉਹ ਚਲਾਈ, ਮਿੰਟੂ ਗੁਰੂਸਰੀਆ ਨੇ ਵੀ ਪੋਸਟ ਪਾ ਕੇ ਸਵਾਲ ਹੀ ਕੀਤਾ। ਪਰ ਸਰਕਾਰ ਨੇ ਬਾਰਾਂ ਤਰੀਕ ਦੀ ਇਹ ਐਫ ਆਈ ਆਰ ਦਰਜ ਕੀਤੀ ਹੋਈ ਹੈ, ਬਾਰਾਂ ਬਾਰਾਂ ਦੀ। ਸਾਨੂੰ ਅੱਜ ਪਤਾ ਲੱਗੀ, ਅਖਬਾਰਾਂ 'ਚ ਖਬਰ ਵੀ ਅੱਜ ਲੱਗੀ ਹੈ। ਸੋ ਸਰਕਾਰ ਨਵੇਂ ਸਾਲ ਦੇ ਉੱਤੇ ਤੋਹਫੇ ਤੇ ਆ ਗਈ ਹੈ। ਇਸ ਤੋਂ ਪਹਿਲਾਂ ਵੀ ਕੋਈ ਪਹਿਲਾ ਹੱਲਾ ਨਹੀਂ ਹੈ ਸਰਕਾਰ ਦਾ। ਇਸੇ ਸਾਲ ਦੋ ਹਜ਼ਾਰ ਜੋ ਪੱਚੀ ਲੰਘ ਕੇ ਗਿਆ, ਉਹਦੀ ਫਰਵਰੀ 'ਚ ਵੀ ਸਾਡੇ ਤੇ ਪਰਚਾ ਦਿੱਤਾ ਸੀ, ਉਸ ਤੋਂ ਪਹਿਲਾਂ ਚੈਨਲ ਬੰਦ ਕੀਤੇ ਸੀ ਤੇ ਹੁਣ ਤਾਜ਼ਾ ਸਰਕਾਰ ਨੇ ਆਪਣੇ ਜਿਹੜੇ ਪੇਜ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਅਫੀਸ਼ੀਅਲ ਪੇਜ ਹੈ, ਉਹਦੇ ਤੋਂ ਚੈਨਲ ਬੰਦ ਕਰਨ ਲਈ ਵੀ ਕੋਸ਼ਿਸ਼ ਕੀਤੀ ਸੀ, ਕਾਪੀਰਾਈਟ ਮਾਰੇ ਸੀ, ਜਿਹੜਾ ਕਿ ਮਾਰ ਨਹੀਂ ਸਕਦੇ ਸੀ। ਪਰ ਹਰ ਹੱਦ ਤੇ ਸਰਕਾਰ ਗਈ ਹੋਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਵਾਜ਼ ਬੰਦ ਕਰਵਾਈ ਜਾ ਸਕੇ। ਤੇ ਖਾਸ ਕਰਕੇ ਸਰਕਾਰ ਲਈ ਆਹ ਸਾਲ ਬੜਾ ਮਹੱਤਵਪੂਰਨ ਹੈ, ਕਿਉਂਕਿ ਸਰਕਾਰ ਨੇ ਜੋ ਆਪਣੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਉਹਨੂੰ ਉਹ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਆਨੇ ਬਹਾਨੇ ਕਰਕੇ ਦੋ ਹਜ਼ਾਰ ਸਤਾਈ ਲਈ ਵੋਟਾਂ ਲੈਣੀਆਂ। ਤੇ ਜੇਕਰ ਇਹ ਆਵਾਜ਼ਾਂ, ਚਾਹੇ ਉਹ ਮਿੰਟੂ ਗੁਰੂਸਰੀਆ ਅਸੀਂ ਜਾਂ ਕਈ ਆਵਾਜ਼ਾਂ ਹੋਰ ਹੈ ਪੰਜਾਬ ਦੇ ਵਿੱਚ, ਇਹ ਨਹੀਂ ਕਿ ਸਿਰਫ ਇਹ ਤਿੰਨ ਹੀ ਆਵਾਜ਼ਾਂ, ਪੰਜਾਬ 'ਚ ਬਹੁਤ ਪੱਤਰਕਾਰ ਨੇ, ਬਹੁਤ ਐਕਟਿਵਿਸਟ ਨੇ ਜਿਹੜੇ ਲੜ ਰਹੇ ਨੇ, ਜਿਹੜੇ ਆਵਾਜ਼ ਉਠਾ ਰਹੇ ਨੇ। ਆਉਣ ਵਾਲੇ ਵਾਰੀ ਉਹਨਾਂ ਦੀ ਵੀ ਆ ਸਕਦੀ ਹੈ, ਪਰਚਾ ਉਹਨਾਂ ਤੇ ਵੀ ਹੋਣਾ ਹੈ, ਕਿਉਂਕਿ ਸਰਕਾਰ ਇਹ ਚਾਹੁੰਦੀ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਇਹਨਾਂ ਬੰਦਿਆਂ ਨੂੰ ਜਾਂ ਤਾਂ ਜੇਲ੍ਹਾਂ 'ਚ ਬਿਠਾ ਦਿੱਤਾ ਜਾਵੇ ਜਾਂ ਘਰੇ ਬਿਠਾ ਦਿੱਤਾ ਜਾਵੇ, ਚੁੱਪ ਕਰਾ ਦਿੱਤਾ ਜਾਵੇ। ਪਰ ਸਰਕਾਰ ਇਹ ਭੁੱਲ ਗਈ ਹੈ ਕਿ ਮੁੱਖ ਮੰਤਰੀ ਸਾਹਿਬ ਵੀ ਖੁਦ ਕਹਿੰਦੇ ਰਹੇ ਹੈ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਜਿਹੜੇ ਲੀਡਰ ਆ ਉਹ ਵੱਡੇ ਨਹੀਂ ਹੁੰਦੇ। ਤੇ ਨਾਲ ਹੀ ਇਹ ਦੱਸਦੀ ਹੈ ਕਿ ਪੰਜਾਬ ਅਜਿਹੀ ਧਰਤੀ ਹੈ ਜਿੱਥੇ ਦੀ ਆਵਾਜ਼ ਨਾ ਤਾਂ ਕਦੇ ਦੱਬੀ ਗਈ ਹੈ ਤੇ ਨਾ ਦੱਬੀ ਜਾ ਸਕਦੀ ਹੈ। ਸਰਕਾਰ ਜੋ ਮਰਜ਼ੀ ਕਰ ਲੇ, ਇਹ ਪਰਚਾ ਪਾਇਆ, ਹੋਰ ਪਰਚੇ ਪਾ ਲੇ, ਜਿਸ ਤਰੀਕੇ ਦੇ ਮਰਜ਼ੀ ਪਰਚੇ ਪਾ ਲੇ, ਅਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਉਠਾਉਣੀ ਬੰਦ ਨਹੀਂ ਕਰਾਂਗੇ। ਅਸੀਂ ਉਹ ਪੱਤਰਕਾਰ ਨਹੀਂ ਬਣਾਂਗੇ ਜਿਹੜੇ ਸਰਕਾਰ ਤੋਂ ਪੈਸੇ ਲੈ ਕੇ ਸਰਕਾਰ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਆ। ਅਸੀਂ ਤਾਂ ਸਾਡਾ ਕੰਮ ਸਰਕਾਰ ਨੇ ਜਿਹੜਾ ਕੰਮ ਨਹੀਂ ਕੀਤਾ ਉਹ ਲੋਕਾਂ 'ਚ ਰੱਖਣਾ ਹੈ ਕਿ ਆਹ ਸਰਕਾਰ ਵਾਅਦਾ ਕਰਕੇ ਆਈ ਸੀ, ਇਹ ਨਹੀਂ ਕੀਤਾ, ਆਹ ਸਰਕਾਰ ਨਜਾਇਜ਼ ਕਰ ਰਹੀ ਹੈ। ਜਿਵੇਂ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਦੇਖਿਆ, ਉਹਦੇ 'ਚ ਵੀ ਵਿਰੋਧੀਆਂ ਨੂੰ ਕਿਵੇਂ ਚੁੱਪ ਕਰਾਇਆ ਜਾ ਰਿਹਾ। ਮਤਲਬ ਹਰ ਉਹ ਆਵਾਜ਼ ਕਿ ਜਿੱਥੋਂ ਮਾੜਾ ਮੋਟਾ ਹੀ ਵਿਰੋਧ ਉੱਠਦਾ ਉਹਨੂੰ ਚੁੱਪ ਕਰਾਇਆ ਜਾ ਸਕੇ। ਜਿਵੇਂ ਮਾਲਵਿੰਦਰ ਮਾਲੀ ਵੀ ਕਹਿੰਦੇ ਨੇ ਕਿ ਇਹ ਜਿਸ ਤਰੀਕੇ ਨਾਲ ਕੇਂਦਰ 'ਚ ਸਰਕਾਰ ਬੈਠੀ ਹੈ ਉਹ ਸੰਸ ਜਿਹੜੀ ਵਿਰੋਧੀ ਧਿਰ ਮੁਕਤ ਸੰਸਦ, ਧਰਨਾ ਮੁਕਤ ਸੜਕਾਂ, ਉਸੇ ਤਰੀਕੇ ਨਾਲ ਜਿਹੜੀ ਪੰਜਾਬ ਸਰਕਾਰ ਆ ਉਹ ਵੀ ਉਸੇ ਰਾਹਾਂ ਦੇ ਉੱਤੇ, ਜਿਵੇਂ ਪ੍ਰਗਟ ਸਿੰਘ ਨੇ ਵੀ ਐਮ ਐਲ ਏ ਜਿਹੜੇ ਕਾਂਗਰਸ ਤੋਂ ਨੇ, ਉਹਨਾਂ ਨੇ ਵੀ ਇਹ ਸਵਾਲ ਉਠਾਇਆ ਸੀ ਕਿ ਏ ਬੀ ਟੀਮ ਨੇ। ਸੋ ਇਸ ਕਰਕੇ ਲੱਗ ਰਿਹਾ ਕਿ ਜੋ ਕੁਝ ਕੇਂਦਰ ਦੇ ਵਿੱਚ ਮੋਦੀ ਸਰਕਾਰ ਕਰ ਰਹੀ ਹੈ ਉਹੀ ਪੰਜਾਬ ਸਰਕਾਰ ਕਰ ਰਹੀ ਹੈ। ਇਹ ਪਰਚਿਆਂ ਤੋਂ ਅਸੀਂ ਨਾ ਦਬਣ ਵਾਲੇ ਆ, ਨਾ ਡਰਨ ਵਾਲੇ ਆ। ਹੋਰ ਪਰਚੇ ਪਾਉਣੇ ਆ ਉਹ ਵੀ ਪਾ ਸਕਦੇ ਆ, ਹੋਰ ਦਬਾਉਣਾ ਉਹ ਵੀ ਦਬਾ ਦਬਾਉਣ ਦੀ ਕੋਸ਼ਿਸ਼ ਕਰ ਸਕਦੇ ਆ। ਜਿਹੜੀਆਂ ਪਰਚੇ 'ਚ ਧਾਰਾਵਾਂ ਲਗਾਈਆਂ ਉਹ ਵੀ ਬੜੀਆਂ ਹਾਸੋਹੀਣੀਆਂ ਕਿ ਜਿਹੜੀ ਮੁੱਖ ਮੰਤਰੀ ਦੇ ਜਹਾਜ਼ ਬਾਰੇ ਖਬਰ ਦੱਸੀ ਉਹਦੇ ਨਾਲ ਮਾਹੌਲ ਵਿਗੜ ਸਕਦਾ ਸੀ ਲੋਕਾਂ ਦੇ ਵਿੱਚ। ਮਤਲਬ ਮੁੱਖ ਮੰਤਰੀ ਦੇ ਜਹਾਜ਼ ਦੀ ਖਬਰ ਦੇ ਨਾਲ ਲੋਕਾਂ 'ਚ ਕੀ ਮਾਹੌਲ ਵਿਗੜਦਾ? ਹਾਲਾਂਕਿ ਮੁੱਖ ਮੰਤਰੀ ਤਾਂ ਉਹ ਨੇ ਜਿਹੜੇ ਇਹ ਕਹਿੰਦੇ ਰਹੇ ਨੇ ਕਿ ਹੈਲੀਕਾਪਟਰ ਤੋਂ ਗਰੀਬ ਦੇ ਚੁੱਲ੍ਹਿਆਂ ਦੀ ਅੱਗ ਦਿਖਾਈ ਨਹੀਂ ਦਿੰਦੀ, ਹੈਲੀਕਾਪਟਰ ਤੋਂ ਗਰੀਬ ਦੇ ਚੁੱਲ੍ਹਿਆਂ ਦੀ ਅੱਗ ਦਿਖਾਈ ਨਹੀਂ ਦਿੰਦੀ। ਉਹ ਪੁਰਾਣੀਆਂ ਸਰਕਾਰਾਂ ਦੇ ਤੰਜ ਕੱਸਦੇ ਰਹੇ ਨੇ। ਇੱਕ ਹੋਰ ਵੀ ਕਰਦੇ ਰਹੇ ਨੇ ਆਪਣੀਆਂ ਕਮੇਡੀ ਕੈਸਟਾਂ ਦੇ ਵਿੱਚ ਕਿ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਜਹਾਜ਼ ਉੱਪਰ ਦੀ ਲੰਘ ਜਾਂਦਾ, ਥੱਲੇ ਵਿਚਾਰੇ ਪੁਲਿਸ ਵਾਲੇ ਖੜੇ ਰਹਿ ਜਾਂਦੇ ਆ। ਖੁਦ ਸਭ ਤੋਂ ਵੱਧ ਜਿਹੜੇ ਸਟਾਇਰ ਹੈਲੀਕਾਪਟਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੇ ਸੀ, ਤੇ ਅੱਜ ਪੰਜਾਬ ਦਾ ਹੈਲੀਕਾਪਟਰ ਇੱਕ ਆਟੋ ਵਾਂਗੂ ਚਲਾਇਆ ਜਾ ਰਿਹਾ। ਉਹਦੇ ਪਤਾ ਲੱਗਦਾ ਜੇ ਕੋਈ ਦਸ ਕਿਲੋਮੀਟਰ ਵੀ ਜਾਣਾ ਤਾਂ ਉਹ ਵੀ ਪੰਜਾਬ ਦੇ ਹੈਲੀਕਾਪਟਰ ਤੇ ਜਾਇਆ ਜਾਂਦਾ, ਤੇ ਪਰ ਉਹਦੀ ਜਾਣਕਾਰੀ ਦਿੱਤੀ ਨਹੀਂ ਜਾਂਦੀ। ਹਾਲਾਂਕਿ ਜਿਹੜਾ ਹੈਲੀਕਾਪਟਰ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਹੀਂ ਹੈ, ਇਹ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ। ਇਹ ਜਿਹੜਾ ਤੇਲ ਮੱਚਦਾ, ਜਿਹੜਾ ਇਹਦਾ ਖਰਚਾ ਆਉਂਦਾ ਉਹ ਸਾਰਾ ਪੰਜਾਬ ਦੇ ਲੋਕ ਭਰਦੇ ਆ। ਸੋ ਜਿਹੜੀ ਇਹ ਚੀਜ਼ ਕੀਤੀ ਗਈ ਹੈ, ਇਹ ਇਸ ਤਰੀਕੇ ਦੀਆਂ ਹਰਕਤਾਂ, ਇਸ ਤਰੀਕੇ ਦੀਆਂ ਗੱਲਾਂ ਪੰਜਾਬ ਦੇ ਵਿੱਚ ਨਹੀਂ ਚੱਲਣੀਆਂ। ਬਹੁਤ ਵਾਰ ਮੁੱਖ ਮੰਤਰੀ ਨੇ ਕਿਸਾਨਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਮਜ਼ਦੂਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਬਾਰਡਰਾਂ ਤੋਂ ਧਰਨੇ ਵੀ ਪੱਟੇ ਹੈ, ਘਰਾਂ 'ਚ ਬੈਠਿਆਂ ਕਿਸਾਨਾਂ ਨੂੰ ਵੀ ਗ੍ਰਿਫਤਾਰ ਕੀਤਾ। ਕੀ ਕਿਸਾਨੀ ਜਿਹੜੀ ਹੈ ਜਥੇਬੰਦੀਆਂ ਉਹ ਖਤਮ ਹੋ ਗਈਆਂ? ਉਹੀ ਜਥੇਬੰਦੀਆਂ ਨੇ ਜਦੋਂ ਲੈਂਡ ਪੂਲਿੰਗ ਆਈ ਤਾਂ ਮੁੱਖ ਮੰਤਰੀ ਦੇ ਜਿਹੜੇ ਨੱਕ 'ਚ ਦਮ ਕਰ ਦਿੱਤਾ ਸੀ, ਸਰਕਾਰ ਦੇ ਨੱਕ 'ਚ ਦਮ ਕਰ ਵਾਪਸ ਕਰਕੇ ਉਹ ਪਾਲਿਸੀ ਹੈ ਜਿਹੜੀ ਉਹ ਵਾਪਸ ਕਰਵਾਈ। ਸੋ ਜਿਹੜੀਆਂ ਇਹ ਚੀਜ਼ਾਂ ਜਿਸ ਪੱਧਰ ਤੇ ਆਮ ਆਦਮੀ ਪਾਰਟੀ ਇਹ ਚੀਜ਼ਾਂ ਨੂੰ ਕਰ ਰਹੀ ਹੈ, ਇਹ ਬਹੁਤ ਮਾੜੀ ਗੱਲ ਹੈ, ਇਹ ਲੋਕਤੰਤਰ ਲਈ ਚੰਗੀ ਗੱਲ ਨਹੀਂ ਹੈ। ਦਿੱਲੀ ਜਾ ਕੇ ਰੌਲਾ ਪਾਉਂਦੇ ਨੇ ਕਿ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ ਜੀ, ਲੋਕਤੰਤਰ ਦਾ ਨੁਕਸਾਨ ਹੋ ਰਿਹਾ ਜੀ, ਪੰਜਾਬ ਦੇ ਵਿੱਚ ਆ ਕੇ ਉਹੀ ਚੀਜ਼ਾਂ ਲਾਗੂ ਕਰਦੇ ਨੇ। ਮਤਲਬ ਜਦੋਂ ਦਿੱਲੀ ਜਾਂਦੇ ਆ ਉਦੋਂ ਹੋਰ ਹੈ, ਪੰਜਾਬ ਆਉਂਦੇ ਆ ਉਦੋਂ ਕੁਝ ਹੋਰ ਹੈ। ਇਹ ਦੋਗਲੀ ਰਾਜਨੀਤੀ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਉਹ ਫਿੱਟ ਨਹੀਂ ਬਹਿਣੀ। ਪੰਜਾਬ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆ ਰਹੇ ਆ, ਜੇ ਐਂ ਚੱਲਦੇ ਰਹੇ, ਪੱਤਰਕਾਰਾਂ ਦੀਆਂ ਆਵਾਜ਼ਾਂ ਦਬਾਉਂਦੇ ਰਹੇ, ਲੋਕ ਜਵਾਬ ਦੇਣਗੇ। ਲੋਕਾਂ ਨੇ ਪਹਿਲਾਂ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਫਰਵਰੀ ਮਹੀਨੇ 'ਚ ਇਹਨਾਂ ਨੇ ਪਰਚਾ ਦਰਜ ਕੀਤਾ ਸੀ, ਤਾਂ ਲੋਕਾਂ ਦਾ ਜਦ ਪ੍ਰੈਸ਼ਰ ਬਣਿਆ ਤਾਂ ਤਿੰਨ ਦਿਨ ਪਰਚਾ ਨਹੀਂ ਖੜ ਸਕਿਆ, ਪਰਚਾ ਜਿਹੜਾ ਉਹ ਰੱਦ ਕਰਨਾ ਪਿਆ। ਆਹ ਪਰਚੇ ਦਾ ਵੀ ਅਸੀਂ ਕਿਸ ਤਰੀਕੇ ਨਾਲ ਹੁਣ ਸਰਕਾਰ ਨੂੰ ਜਿਹੜਾ ਉਹ ਲਾਈਨ ਤੇ ਲੈ ਕੇ ਆਉਣਾ ਹੈ ਤਾਂ ਆਉਣ ਵਾਲਾ ਹੁਣ ਸਮਾਂ ਦੱਸੇਗਾ। ਅਸੀਂ ਜਿਹੜੀ ਰਾਏ ਕਰਾਂਗੇ, ਜਨਤਕ ਜਥੇਬੰਦੀਆਂ ਨਾਲ ਰਾਏ ਕਰਾਂਗੇ, ਪੱਤਰਕਾਰ ਸਾਥੀਆਂ ਨਾਲ ਰਾਏ ਕਰਾਂਗੇ। ਪਹਿਲਾਂ ਵੀ ਸਾਰੇ ਪੰਜਾਬ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸੀ, ਹੁਣ ਵੀ ਜਿਹੜਾ ਪੰਜਾਬ ਉਹ ਸਹਿਯੋਗ ਦੇਵੇਗਾ। ਪਰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਦਬਣ ਵਾਲੇ ਨਹੀਂ, ਡਰਨ ਵਾਲੇ ਨਹੀਂ। ਨਵੇਂ ਸਾਲ ਤੇ ਜਿਹੜਾ ਸਾਨੂੰ ਇਹ ਗਿਫਟ ਮਿਲਿਆ, ਅਸੀਂ ਉਹਦੇ ਲਈ ਸਰਕਾਰ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਲੋਕਾਂ ਦੀ ਗੱਲ ਇਸੇ ਤਰੀਕੇ ਨਾਲ ਸਦਾ ਹੀ ਕਰਦੇ ਰਵਾਂਗੇ।